ਆਪਣੇ ਵੀਰ ਨੂੰ ਬਾਹਰ ਘਲਾਇਆ ਸੀ, ਮੁੜ ਕੇ ਉਹ ਫੜਿਆ ਗਿਆ ਵਾ। ਹੈਂ, 7-8 ਸਾਲ ਹੋ ਚੱਲੇ ਫੜੇ ਨੂੰ।
ਕਿਹੜੇ ਦੇਸ਼ 'ਚ ਫੜਿਆ?
ਫੜਿਆ ਸਾਊਦੀਆ ਦੇ ਵਿੱਚ ਫੜਿਆ ਗਿਆ ਵਾ। ਅਸੀਂ ਸਾਊਦੀਆ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਮਾਫੀ ਦਿੱਤੀ ਜਾਵੇ, ਕੋਈ ਵੀ ਉਹਨੇ ਗਲਤੀ ਕੀਤੀ ਆ ਉਹਨੂੰ ਮਾਫ ਕੀਤਾ ਜਾਵੇ ਤੇ ਉਹਨੂੰ ਇੰਡੀਆ ਭੇਜਿਆ ਜਾਵੇ। ਅਸੀਂ ਇਹੋ ਹੀ ਉਹਨਾਂ ਕੋਲ ਮੰਗਦੇ, ਕੁਛ ਨਹੀਂ ਮੰਗਦੇ ਅਸੀਂ ਉਹਨਾਂ ਕੋਲੋਂ।
ਕਿੰਨਾ ਚਿਰ ਹੋ ਗਿਆ ਉੱਥੇ ਫੜੇ?
ਉਹਨੂੰ 7-8 ਸਾਲ ਹੋ ਚੱਲੇ ਆ ਫੜੇ ਨੂੰ। ਕਦੀ ਕਦਾਈ ਸਾਨੂੰ ਫੋਨ ਵੀ ਕਰਦਾ ਵਾ, ਸਾਡੇ ਨਾਲ ਗੱਲਾਂ ਵੀ ਕਰਦਾ ਵਾ।
ਇਹਨਾਂ ਦਾ ਬ੍ਰਦਰ ਰੋਜ਼ੀ ਰੋਟੀ ਦੇ ਕਰਕੇ ਬਾਹਰ ਗਿਆ ਹੈ ਤੇ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ। ਇਹਨਾਂ ਦੇ ਘਰ ਦੇ ਵੇਖੋ ਹਾਲਾਤ ਆ ਕੇ, ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ। ਤੇ ਚਲੋ ਗਿਆ ਤੇ ਆਪਦੀ ਰੋਜੀ ਰੋਟੀ ਲਈ ਬਾਹਰ ਜਾ ਕੇ ਫੜਿਆ ਗਿਆ। ਹੁਣ ਇਹ ਨਹੀਂ ਪਤਾ ਕਿ ਗੱਲ ਕੀ ਹੋਈ ਆ। ਤੇ ਅਸੀਂ ਤੇ ਸਰਕਾਰ ਨੂੰ ਇਹ ਅਪੀਲ ਕਰਦੇ ਆ, ਜਿਹੜੇ ਬਾਹਰ ਸਾਡੇ ਦਾਨੀ ਸੱਜਣ ਵੀਰ ਭਰਾ ਆ, ਤੇ ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਇਹਨਾਂ ਦਾ ਬ੍ਰਦਰ ਇੰਡੀਆ ਲਿਆਂਦਾ ਜਾਵੇ।